ਨੌ ਦੀ ਆ, ਨੌ ਦੀ ਲੈ ਜਾ ਵੀਰੇ, ਜੇ ਨੌ ਦੀ ਲੱਗਦੀ ਆ।
ਨਹੀਂ, ਨੌ ਦੀ ਵੀ ਗਲਤ ਹੈ, ਹਿਸਾਬ ਨਾਲ ਦੇ ਦੇ।
ਕੋਈ ਨਾ ਪਾ ਦਾਂਗੇ।
ਹਿਸਾਬ ਨਾਲ ਦੇ ਦੇ। ਤੂੰ ਦੱਸ ਦੇ, ਤੂੰ ਆਪ ਹੀ ਪੱਕੇ ਪੈਸੇ ਦੱਸ ਦੇ, ਲਈ ਦੀ ਯਾਰ, ਆਪਾਂ ਕੀ ਤੈਨੂੰ ਨਾ ਕਹਿੰਦੇ ਆ।
ਪਿੱਛੇ ਹੋ ਥੋੜਾ ਮੈਨੂੰ।
ਗਿਆਰਾਂ ਹਜ਼ਾਰ ਦੇ ਦਾ। ਚੱਲ ਫਿਰ ਰਹਿਣ ਦੇ ਪਾ ਦੇ।
ਖਰਚਾ ਯਾਰ।
ਹੋਰ ਫਿਰ ਜੇ ਉਦੋਂ ਵੱਧ ਨਹੀਂ ਨਾ ਪੈਂਦੇ ਫਿਰ।
ਓਏ ਪੱਠ ਨਵੀਂ ਐ, ਸੂਣ ਵਾਲੀ ਐ।
ਇਕੱਠੇ ਹੀ ਪਾਤੇ ਮੈਂ ਤਾਂ ਦੋ, ਇਕੱਠਾ ਹੀ ਪਾਤਾ ਦੋ ਹਜ਼ਾਰ।
ਓਏ ਕੋਈ ਗੱਲ ਨਹੀਂ, ਚਿੱਟੇ
ਸਾਨੂੰ ਵੀ ਪਤਾ ਵੀਰੇ, ਅਸੀਂ ਵੀ ਕਾਪੀ ਦੀ ਕਾਪੀ ਉਡਾ ਦਿੰਦੇ ਨੇ ਵੀ ਪੈਂਦੀ ਆ, ਪੈ ਜਾਣ ਦੇ। ਹਜੇ ਸੋਹਣੇ ਤੈਨੂੰ ਕਹਿਣਾ।
ਕੋਈ ਮਾੜੀ ਨਹੀਂ ਹੈਗੀ।
ਬਾਬਾ ਬੱਕਰੀਆਂ ਬਥੇਰੀਆਂ ਮੈਂ ਕੋਲ ਖਰੀਦਦਾ ਵੇਚਦਾ ਮੈਂ।
ਆਹੀ ਤਾਂ ਕਹਿਣਾ ਬਾਬਾ।
ਹਾਂ
ਬਾਬਾ, ਬਾਰਾਂ ਦੀ ਦੇਣੀ ਐ,
ਚੱਲ ਰਹਿਣ ਦੇ ਫਿਰ ਰਾਜੂ।
ਪਿੱਛੇ ਹੋ ਜਾ ਮੈਨੂੰ ਥੋੜਾ ਜਿਹਾ।
ਤੇਰਾਂ ਦੀ ਦੇਣੀ ਐ।
ਇੱਥੇ ਹੋ ਜਾ।
ਹੁਣ ਚਾ ਭੱਜਾ, ਤੇਰੀ ਮਰਜ਼ੀ ਐ।
ਨਹੀਂ ਤੇਰਾਂ ਤੇਰਾਂ ਦੇ ਆਪਾਂ ਲੈਂਦੇ ਲੈਂਦੇ ਆਪਾਂ ਲੈਂਦੇ ਤੇਰਾਂ ਤੇਰਾਂ ਦੀ ਲੈਂਦਾ ਨੀ ਰਾਜੂ ਮੈਂ।
ਨਾ ਨਾ, ਮਾੜੀ ਨਹੀਂ, ਲਵਾਂਗੇ, ਮਾੜੀ ਨਹੀਂ ਹੈਗੀ, ਦੇ ਲਵਾਂਗੇ।
ਤੇਰਾਂ ਲੈ- ਤੇਰਾਂ ਦੀ ਆਪਣੇ ਪਾਸ ਨਹੀਂ ਬੱਕਰੀ ਹੈ।
ਆ ਸੂਣ ਵਾਲੀ ਬੱਕਰੀ ਆ ਪਤੰਦਰਾ, ਦੋ ਬੱਚੇ ਦੇਊ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਹਾਂ, ਸਿਰੇ ਦੀ ਬੱਕਰੀ ਐ।
ਤੇਰਾਂ ਦੀ ਲੈ ਲਈ।
ਹਾਂ, ਤੇਰਾਂ ਦੀ ਆਉਣ। ਕਹਿੰਦਾ ਨਵੀਂ ਪੱਠ ਹੈ ਇਹ ਜੀ, ਘੋੜੀ ਵਰਗੀ।
ਆਉਣ ਦੇ ਫਿਰ ਤੂੰ ਕਹਿੰਦਾ ਆਉਣ ਦੇ।
ਕਿਹੜਾ ਦੰਦਾ ਹੈ? ਕਿਹੜਾ ਦੰਦਾ ਹੈ ਇਹ ਜੀ?
ਜੇ ਰੁਪਈਏ ਹੈਂ
ਬਣਾ ਮੁੰਡਾ ਵੀਡੀਓ ਵਧੀਆ ਜੀ। ਮੈਂ ਸੌਦਾ ਕਰਦਾ ਚੱਲ ਜੇ ਮੇਰੇ ਵਰਗੇ ਚਾਜੇ।
ਲੋ ਵੀ ਦੋਸਤੋ, ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਦੇਖੋ ਜੀ, ਬੱਕਰੀ ਪੂਰੀ ਵਧੀਆ ਸੂਣ ਵਾਲੀ, ਪੱਕੇ ਨੇ ਬੱਚੇ ਢਿੱਡ 'ਚ। ਪੱਕੇ ਪੱਕੇ।
ਖੜ ਜਾ ਓਏ, ਖੜ ਜਾ ਯਾਰ, ਹੁਣ ਸਾਡੇ ਬੰਦੇ ਨੂੰ ਪੁੱਛ ਲੈਣ ਦੇ।
ਕੀ
ਬੱਕਰੀ ਕਿਉਂ ਚਾਰ ਦਾ ਇਹ ਹੈ ਮੇਰੇ ਬੱਕਰੀ
ਸਿਰੇ ਦੀ ਪੱਠ ਹੈ ਪਤੰਦਰਾ,
ਪਸੰਦ ਆ ਬੰਦੇ ਹੈ।
ਮਾੜੀ ਨਹੀਂ ਹੈਗੀ, ਨਵੀਂ ਪੱਠ ਹੈ। ਹਾਂ, ਨਵੀਂ ਪੱਠ ਹੈ, ਜਮੀ ਦੰਦਾਂ ਤੋਂ ਲੈ ਲੈ।
ਦੰਦਾਂ ਤੋਂ ਤਾਂ ਦੇਖ ਲਈ।
ਜਮੀ ਨਵੀਂ
ਹੈ ਦੱਸ ਤਾਂ ਫਿਰ ਕਰ ਗੱਲ, ਫਿਰ ਕਰ ਗੱਲ।
ਸਿਰੇ ਦੀ।
ਹਾਂ ਯਾਰ ਰਾਜੂ, ਗੱਲ ਬੱਕਰੀਆਂ ਦੇ ਹੁੰਦਾ ਇਹੀ ਬੰਦਾ ਆਪਣੇ ਗੱਲ ਇਹ ਤੁ- ਤੁਰੂਗੀ ਵੀ ਐ।
ਫਿਰ ਇਹ ਕਿਹੜਾ ਤੁਰਦੀ ਨਹੀਂ, ਤੁਰੂਗੀ ਘੋੜੀ ਜੋ।
ਮੈਂ ਤੇਰੀ ਗੱਲ ਮੰਨਦਾ, ਜੇ ਪਸੰਦ ਹੋਊ ਬੱਕਰੀ ਫੇਰ ਹੀ ਲਵਾਂਗੇ ਨਾ। ਉਹਨੂੰ ਪਹਿਲਾਂ ਪੁੱਛਦੇ ਆ ਬਈ ਤੇਰੇ ਪਸੰਦ ਆ ਬੱਕਰੀ।
ਬਾਈ, ਬਾਰਾਂ ਵਾਰੀ ਪੁੱਛ ਕਿਉਂ ਵੀ,
ਰੁਪਈਏ ਮੈਂ ਲਾਉਣੇ, ਬੱਕਰੀਆਂ ਚਾਰ ਦਾ ਉਹ ਆਪਣੀਆਂ।
ਬਾਰਾਂ ਵਾਰੀ ਪੁੱਛ। ਸਿਰੇ ਦੀ ਮੇਮਣੀ, ਇੰਨਾ ਕੱਟਦੀ ਦਾ ਸਿੰਘ ਤਾਰ ਨਾਲ। ਅੱਜੇ ਲਿਆ ਬਰੇਗਾਂ ਵਾਲੀ ਤਾਰ, ਹੁਣੇ ਕੱਟਦਾ ਨਾ ਮੈਂ।
ਕਹਿੰਦਾ ਦਾ ਘੱਟ ਦਾਂਗੇ। ਨਹੀਂ ਪਾਸ ਨਹੀਂ ਰਾਜੂ ਕਹਿੰਦਾ ਬੱਕਰੀ ਯਾਰ।
ਚੱਲ ਛੱਡ ਪਰੇ। ਓਏ ਨਹੀਂ ਲੈਣੀ, ਫੜਾ ਦਿਆਂ। ਲੈ ਬਈ ਓਏ, ਮੈਂ ਹੀ ਵੇਚੂ ਨੂੰ ਹੁਣ ਬੁਲਾਈ ਨਾ ਹੋਰ ਨੂੰ ਸੌਦੇ 'ਚ ਮੈਂ ਵੇਚੂ।
ਹੋਰ ਲੈ ਲਾਂਗੇ।
ਮੈਂ ਕਿਹਾ ਉੱਥੇ ਸੀ ਸੱਤ ਨੇ ਤਾਂ ਉਹਨਾਂ ਤੇ ਵੀ ਕਹਿੰਦੇ ਨੇ ਇੱਕ ਸੂੰਦੀ ਆ ਤੇ ਸੂਗੀ ਤਿੰਨ ਮੇਮਣੇ ਦਿੰਦੀ ਆ, ਗਾਰੰਟੀ ਆ ਨਾ ਤਿੰਨ ਮੇਮਣੇ ਤੇ ਬੱਕਰੀ ਮੋੜ ਦੀ।
ਕਹਿੰਦੇ ਰਾਜੂ ਨੂੰ ਬੁਲਾ ਲਾ, ਮੈਂ ਵੇਚੂ ਤੇਰੀ। ਝਾੜ ਕੇ ਹੀ ਵੇਚੂ, ਫਿਕਰ ਨਾ ਕਰ ਮੁੜਿਆ। ਓ ਬਾਬਾ, ਫਿਕਰ ਨਾ ਕਰ, ਝਾੜ ਕੇ ਹੀ ਵੇਚੂ ਸੂਈ, ਚਿੰਤਾ ਨਾ ਮੰਨ, ਘਬਰਾ।